ਹੁਸ਼ਿਆਰਪੁਰ 'ਚ ਬੀਤੀ ਅਠਾਰਾਂ ਸਤੰਬਰ ਨੂੰ ਨਜ਼ਦੀਕੀ ਪਿੰਡ ਆਦਮਵਾਲ 'ਚ ਭਤੀਜੇ ਵੱਲੋਂ ਆਪਣੇ ਚਾਚੇ ਦਾ ਕੁੱਟਮਾਰ ਕਰਕੇ ਕਤਲ ਕਰ ਦਿੱਤਾ ਗਿਆ ਸੀ ਤੇ ਜਿਸ ਵਕਤ ਕਾਤਲ ਵੱਲੋਂ ਆਪਣੇ ਚਾਚੇ ਦਾ ਕਤਲ ਕੀਤਾ ਗਿਆ ਸੀ, ਉਸ ਵਕਤ ਉਹ ਸ਼ਰਾਬ ਦੇ ਨਸ਼ੇ 'ਚ ਧੁੱਤ ਸੀ ਤੇ ਜ਼ਮੀਨੀ ਵਿਵਾਦ ਕਰਕੇ ਉਸ ਵੱਲੋਂ ਉਸ ਦਾ ਕਤਲ ਕੀਤਾ ਗਿਆ ਸੀ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਹੁਸ਼ਿਆਰਪੁਰ ਦੇ ਸਥਾਨਕ police ਲਾਈਨ ਗਰਾਊਂਡ 'ਚ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਐਸਪੀ ਸਰਬਜੀਤ ਸਿੰਘ ਬਾਹੀਆ ਨੇ ਕੀਤਾ। ਉਹਨਾਂ ਦੱਸਿਆ ਕਿ ਮ੍ਰਿਤਕ ਵਰਿੰਦਰ ਕੁਮਾਰ ਉਰਫ ਵਿੱਕੀ ਪੁੱਤਰ ਚਾਨਣ ਰਾਮ ਵਾਸੀ ਆਦਮਵਾਲ ਬੀਤੀ ਅਠਾਰਾਂ ਸਤੰਬਰ ਨੂੰ ਘਰ 'ਚ ਮੌਜੂਦ ਸੀ ਤਾਂ ਇਸ ਦੌਰਾਨ ਉਸ ਦਾ ਭਤੀਜਾ ਅਮਨ ਸੰਧੂ ਵਾਸੀ ਕੀਰਤੀ ਨਗਰ ਸ਼ਰਾਬ ਪੀ ਕੇ ਘਰ ਆਇਆ ਤੇ ਆਉਂਦੇ ਸਾਰ ਹੀ ਵਰਿੰਦਰ ਨਾਲ ਲੜਾਈ ਝਗੜਾ ਕਰਨਾ ਸ਼ੁਰੂ ਕਰ ਦਿੱਤਾ ਤੇ ਇਸ ਦੌਰਾਨ ਉਸ ਵੱਲੋਂ ਆਪਣੇ ਚਾਚੇ ਤੇ ਡੰਡਿਆਂ ਨਾਲ ਵਾਰ ਕੀਤੇ ਗਏ, ਜਿਸ ਕਾਰਨ ਵਰਿੰਦਰ ਦੀ ਮੌਤ ਹੋ ਗਈ। ਉਹਨਾਂ ਦੱਸਿਆ ਕਿ ਅਮਨ ਸੰਧੂ ਵਰਿੰਦਰ ਦੇ ਚਾਰ ਮਰਲੇ ਘਰ 'ਚੋਂ ਆਪਣਾ ਹਿੱਸਾ ਮੰਗਦਾ ਸੀ। ਐਸਪੀ ਸਰਬਜੀਤ ਸਿੰਘ ਬਾਹੀਆ ਨੇ ਦੱਸਿਆ ਕਿ police ਨੇ ਘਟਨਾ ਸਮੇਂ ਵਰਤਿਆ ਗਿਆ ਡੰਡਾਨੁਮਾ ਹਥਿਆਰ ਵੀ ਬਰਾਮਦ ਕੀਤਾ ਹੈ ਤੇ ਕਾਤਲ ਦਾ ਰਿਮਾਂਡ ਹਾਸਲ ਕਰਕੇ ਸਖਤੀ ਨਾਲ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਤੇ ਹੋਰ ਵੀ ਜੋ ਤੱਥ ਸਾਹਮਣੇ ਆਉਣਗੇ ਜਾਂ ਕਿਸੇ ਹੋਰ ਵਿਅਕਤੀ ਦੀ ਇਸ ਮਾਮਲੇ 'ਚ ਸ਼ਮੂਲੀਅਤ ਸਾਹਮਣੇ ਆਈ ਤਾਂ ਉਸ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। hoshiarpur news ਦੇ ਨਾਲ chetan kashyap ਦੀ ਰਿਪੋਰਟ।
ਸਤਾਰਾਂ ਅਠਾਰਾਂ ਦੀ ਰਾਤ ਦੇ ਇਹ ਜਿਹੜਾ ਵਕੂਆ ਹੈਗਾ ਸੀ ਸਦਰ ਹੁਸ਼ਿਆਰਪੁਰ ਦੇ ਵਿੱਚ, ਔਰ ਸਾਨੂੰ ਰਿਪੋਰਟਿੰਗ ਮਾਰਨਿੰਗ ਟਾਈਮ ਹੋਇਆ ਸੀਗਾ ਵੀ ਇੱਕ ਬੰਦੇ ਦਾ ਕਿਸੇ ਨੇ ਕਤਲ ਕਰ ਦਿੱਤਾ, ਔਰ ਇਮੀਡੀਏਟਲੀ ਐਸਐਚਓ ਸਦਰ ਸੋਮਨਾਥ ਜੀ, ਡੀਐਸਪੀ ਸਿਟੀ ਦੀਪਕਰਨ ਜੀ ਉੱਥੇ ਮੂਵ ਹੋਏ। ਇਹਨਾਂ ਨੇ ਮੌਕੇ ਦੇ ਹਾਲਾਤ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਂਦੇ ਔਰ ਸਾਡੀਆਂ ਵੱਖ-ਵੱਖ ਟੀਮਾਂ ਉੱਥੇ ਮੂਵ ਹੋਈਆਂ ਔਰ ਇਮੀਡੀਏਟਲੀ ਉਹਦੀ ਕਾਰਵਾਈ ਕਰਦੇ ਹੋਏ, ਔਰ ਜਿਹੜਾ ਇਹ ਮਰਨ ਵਾਲਾ ਸੀਗਾ ਆਪਣਾ ਆਦਮਵਾਲ ਪਿੰਡ ਤੋਂ, ਇਹਦਾ ਨਾਂ ਹੈਗਾ ਸੀਗਾ ਸੰ ਵਰਿੰਦਰ, ਔਰ ਇਹਦੇ ਭਤੀਜੇ ਨੇ ਹੀ ਇਹਦਾ murder ਕਰ ਦਿੱਤਾ ਸੀਗਾ, ਜਿਹੜਾ ਪਰਿਵਾ ਅਮਨ ਸੰਧੂ ਨਾਂ ਦਾ ਸੀਗਾ।
ਵਰਿੰਦਰ।
ਔਰ ਜਿਹੜੀ ਇਹਦੀ ਮੇਨ ਸੀਗੀ ਪ੍ਰੋਬਲਮ, ਇਹਨਾਂ ਦੀ ਕੋਈ ਚਾਰ ਪੰਜ ਮਰਲੇ ਨੂੰ ਲੈ ਕੇ ਇਹਨਾਂ ਦਾ ਡਿਸਪਿਊਟ ਸੀ ਆਪਣੇ ਚਾਚੇ ਦੇ ਨਾਲ, ਔਰ ਇਹਨੇ ਰਾਤ ਨੂੰ ਡਰਿੰਕ ਕੀਤੀ ਹੋਈ ਸੀਗੀ ਔਰ ਡਰਿੰਕ ਦੌਰਾਨ ਹੀ ਇਹਨੇ ਇੰਨੇ ਕੁ ਜ਼ਿਆਦਾ ਉਹਨੂੰ ਕੁੱਟਮਾਰ ਕੀਤੀ ਕਿ ਉਹਦੀ ਮੌਕੇ 'ਤੇ ਹੀ ਡੈਥ ਹੋ ਗਈ। ਔਰ ਇਮੀਡੀਏਟਲੀ ਅਸੀਂ ਐਫ I R number ਦਰਜ ਕੀਤੀ ਇੱਕ ਸੌ ਚੁਹੱਤਰ, ਇੱਕ ਸੌ ਤਿੰਨ ਬੀ ਐਨ ਐਸ ਦੇ ਵਿੱਚ, ਜਿਹੜੀ ਇਕੁਅਲ ਟੂ ਤਿੰਨ ਸੌ ਦੋ ਹੈਗੀ ਹੈ, ਔਰ ਇਸ ਦੋਸ਼ੀ ਨੂੰ aresst ਕੀਤਾ। ਔਰ ਜਿਹੜਾ ਇਹਨੇ ਵਾਰਦਾਤ 'ਚ ਵਰਤਿਆ ਵੈਪਨ ਸੀਗਾ, ਡੰਡਾ ਮੋਟਾ ਹੈਗਾ ਜਿਹੜਾ, ਉਹ ਜਿਹਦੇ ਨਾਲ ਇਹਨੇ ਵਾਰਦਾਤ ਕੀਤੀ ਸੀ, ਉਹ ਰਿਕਵਰ ਕੀਤਾ ਔਰ ਫਰਦਰ ਜਿਹੜੀ ਸਾਡੀ ਇਨਵੈਸਟੀਗੇਸ਼ਨ ਆ ਹਾਲੇ ਚੱਲ ਰਹੀ ਹੈ।
ਜਦੋਂ ਇਹ ਮਾਰ ਕੇ ਘਰ ਚਲ ਗਿਆ ਜੀ, ਨੱਠ ਗਿਆ?
ਨਹੀਂ, ਉੱਥੋਂ ਅ, ਅ, ਚਲਾ ਗਿਆ ਸੀਗਾ।
ਇੱਥੇ ਕਿਹੜਾ ਕੋਈ ਕੇਸ ਨਹੀਂ ਹੈ ਕੋਈ ਜਾਂ ਕੋਈ ਦਾ ਸਾਹਮਣੇ?
ਅ, ਨਹੀਂ ਨਹੀਂ, ਕੋਈ ਇਹੋ ਜਿਹਾ ਕੇਸ ਨਹੀਂ ਹੈਗਾ। ਔਰ ਜਿਹੜੀ ਇਹਦੀ ਰੈਪੂਟੇਸ਼ਨ ਆ ਮੁਹੱਲੇ ਦੇ ਵਿੱਚ, ਇਹ ਡਰਿੰਕਰ ਹੈਗਾ, ਸ਼ਰਾਬ ਸ਼ਰੂਬ ਪੀਣ ਦਾ ਆਦੀ ਹੈਗਾ ਆ। ਔਰ ਉਸ ਦਿਨ ਵੀ ਇਹਨੇ ਪਹਿਲਾਂ ਇਹਨਾਂ ਦਾ ਪਰਿਵਾਰ ਦੇ ਵਿੱਚ ਬੈਠ ਕੇ ਕੋਈ ਗੱਲਬਾਤ ਹੋਈ ਸੀ, ਪਰੰਤੂ ਇਹਨੇ ਆਪਣਾ ਹਿੱਸਾ ਵੇਚ ਚੁੱਕਾ ਸੀ। ਇਹੋ ਜਿਹੀ ਇਹਨਾਂ ਦੀ ਡਿਸਪਿਊਟ ਸੀਗਾ। ਇਹ ਆਪਣਾ ਕਹਿੰਦਾ ਸੀ ਮੇਰਾ ਹੋਰ ਹਿੱਸਾ ਬਣਦਾ।
ਕਿਉਂਕਿ ਜਿਹੜਾ ਮਰਨ ਵਾਲਾ ਲੜਕਾ, ਉਹਦੀ ਭੈਣ ਇਹ ਇਲਜ਼ਾਮ ਹੈ ਕਿ ਮੇਰੇ ਭਰਾ ਨੇ ਮਾਰਿਆ, ਸ਼ਾਇਦ ਕਿ ਭਰਾ ਨੇ ਮਰਵਾਇਆ ਜਾਂ ਇੱਦਾਂ ਦੀ ਗੱਲ ਸਾਹਮਣੇ।
ਮੈਂ ਮੈਂ ਤੁਹਾਨੂੰ ਹੁਣੀ ਕਿਹਾ ਨਾ ਵੀ ਹਾਲੇ ਇੱਕ ਬੰਦਾ ਅਸੀਂ aresst ਕੀਤਾ ਹੈਗਾ ਔਰ ਫਰਦਰ ਇਨਵੈਸਟੀਗੇਸ਼ਨ ਕੋਈ ਵੀ ਹੋਵੇ, ਭਾਵੇਂ ਭਰਾ ਹੋਵੇ, ਕੋਈ ਹੋਵੇ, ਉਹ ਇਹਦੇ 'ਚ ਬੁੱਕ ਹੋਊਗਾ।
ਤਾਂ ਮਾਰਿਆ ਕਿਸ ਚੀਜ਼ ਨਾਲ ਗਿਆ?
ਡੰਡੇ ਦੇ ਨਾਲ ਮਾਰਿਆ ਸੀ। ਉਹ ਜਿੱਦਾਂ ਮੋਟਾ ਨਹੀਂ ਹੁੰਦਾ ਬਾਲਾ ਟਾਈਪ ਆ, ਜਿਸ ਤਰ੍ਹਾਂ ਮੋਟਾ ਡਾਂਗ ਪਈ ਹੈ ਇਹ, ਇਹਦੇ ਨਾਲ ਹੀ ਕੁੱਟ-ਕੁੱਟ ਕੇ ਉਹਨੇ ਅ, ਉਨਾ ਚਿਰ ਮਾਰੀ ਗਿਆ ਡੰਡੇ ਜਿੰਨਾ ਚਿਰ ਉਹਦੀ ਬੇਹੋਸ਼ ਨਹੀਂ ਹੋ ਗਿਆ ਜਾਂ ਡੈਥ ਨਹੀਂ ਹੋ ਗਈ।
ਤੇ ਪਤਾ ਲੱਗਾ ਕਿ ਦਾਰੂ ਦੇ ਨਾਲ ਇਹ ਨਸ਼ਾ ਵਗੈਰਾ, ਦੂਸਰਾ ਵੀ ਨਸ਼ਾ ਕਰਦਾ ਹੈ।
ਨਹੀਂ, ਹਾਲੇ ਤੱਕ ਸਾਡੇ ਕੋਲ ਦੇਖੋ ਰਿਮਾਂਡ ਤੇ ਹੈਗਾ। ਜੇ ਦੂਜਾ ਨਸ਼ਾ ਕਰਦਾ ਹੁੰਦਾ ਹੁਣ ਨੂੰ ਅ, ਲੱਗ ਜਾਣਾ ਸੀ ਪਤਾ, ਡਰਿੰਕ ਕਰਦਾ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.